ਇਸ ਵਾਰ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਹੋ ਰਹੀ ਆ ਤੇ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਇਹ ਸੁਪਰ ਸੀਡਰ ਨਾਲ ਬਿਜਾਈ ਕਿਰਾਏ ਦੇ ਉੱਪਰ ਹੋ ਰਹੀ ਆ। ਤਾਂ ਇੱਥੇ ਆ ਕੇ ਆਪਣੇ ਕਿਸਾਨ ਭਰਾ ਦੋ ਤਿੰਨ ਅਜਿਹੀਆਂ ਵੱਡੀਆਂ ਗਲਤੀਆਂ ਕਰਦੇ ਆ, ਜਿਹਦੇ ਕਰਕੇ ਆਪਣੀ ਜਿਹੜੀ ਕਣਕ ਦਾ ਝਾੜ ਆ, ਖਾਸ ਕਰਕੇ ਸੁਪਰ ਸੀਡਰ ਵਾਲੀ ਕਣਕ ਦਾ ਝਾੜ ਜਿਹੜਾ ਮੂਧੇ ਮੂੰਹ ਵੱਜਦਾ, ਬਹੁਤ ਜ਼ਿਆਦਾ ਘਟ ਜਾਂਦਾ ਗਾ। ਤਾਂ ਦੋਸਤੋ, ਤੁਸੀਂ ਅਕਸਰ ਵੇਖਿਆ ਹੋਵੇਗਾ, ਬਹੁਤ ਸਾਰੇ ਕਿਸਾਨ ਭਰਾ ਇਹ ਕਹਿੰਦੇ ਆ, ਯਾਰ ਸੁਪਰ ਸੀਡਰ ਵਾਲੀ ਕਣਕ ਸਾਡੀ ਬਹੁਤ ਜ਼ਿਆਦਾ ਸੋਹਣੀ ਸੀ, ਜੰਮ ਬੜਾ ਸੀਗਾ, ਦੇਖ ਕੇ ਐਂ ਲੱਗਦਾ ਸੀ ਵੀ ਇਹ ਤਾਂ 30 ਤੋਂ ਕੁਆਂਟਲ ਆਰਾਮ ਨਾਲ ਹੀ ਹੋ ਜਾਊਗੀ, ਪਰੰਤੂ ਝਾੜ ਸਾਡਾ ਮੂਧੇ ਮੂੰਹ ਵੱਜਿਆ, ਬਹੁਤ ਜ਼ਿਆਦਾ ਘੱਟ। ਕਾਰਨ ਇਸ ਦਾ ਜਿਹੜਾ ਕਿ ਬਹੁਤ ਜ਼ਿਆਦਾ ਵੱਡਾ ਕਿ ਆਪਾਂ ਸੁਪਰ ਸੀਡਰ ਨਾਲ ਕਣਕ ਦੀ ਜਦੋਂ ਬਿਜਾਈ ਕਰਦੇ ਆ, ਜਿਹੜੀ ਬੀਜ ਦੀ ਮਾਤਰਾ ਉਹ ਕਾਫੀ ਜ਼ਿਆਦਾ ਵਧਾ ਦਿੰਦੇ ਆ। ਆਪਾਂ ਨੂੰ ਐਂ ਲੱਗਦਾ ਯਾਰ ਪਤਾ ਨਹੀਂ ਉੱਗਰੂਗੀ ਕਿ ਨਹੀਂ। ਤਾਂ ਦੋਸਤੋ, ਕਣਕ ਦੀ ਬਿਜਾਈ ਸੁਪਰ ਸੀਡਰ ਨਾਲ ਇੱਕ ਤਾਂ ਗੱਠਾ ਚੁਕਾ ਕੇ ਕਿਸਾਨ ਵੀਰ ਕਰ ਰਹੇ ਆ ਤੇ ਦੂਜਾ ਕਿਸਾਨ ਭਰਾ ਉਹ ਆ ਜਿਹੜਾ ਸਿਰਫ ਲਾਈਨਾਂ ਨੂੰ ਅੱਗ ਲਗਾ ਕੇ ਖੜੇ ਕਰਚਿਆਂ ਦੇ ਵਿੱਚ ਬਿਜਾਈ ਕਰ ਰਿਹਾ। ਤੇ ਜਿਹੜੀ ਖੜੇ ਕਰਚਿਆਂ 'ਚ ਬਿਜਾਈ ਕਰਦੇ ਆ ਤਾਂ ਆਪਾਂ ਬੀਜ ਦੀ ਮਾਤਰਾ ਬਹੁਤ ਜ਼ਿਆਦਾ ਵਧਾ ਦਿੰਦੇ ਆ, 55 ਤੋਂ 60 ਕਿਲੋ ਪ੍ਰਤੀ ਏਕੜ ਬੀਜ ਕਣਕ ਦਾ ਪਾ ਦਿੰਦੇ ਆ। ਤਾਂ ਉੱਥੇ ਇਹ ਸਮੱਸਿਆ ਆਉਣੀ ਆਉਣੀ ਆ, ਕਿਉਂਕਿ ਕਣਕ ਬਹੁਤ ਜ਼ਿਆਦਾ ਅਗੇਤੀ ਆ। ਅੱਜ ਕਿੰਨੀ ਕੁ ਤਰੀਕ ਹੋਈ ਹੈ? 11 ਤਰੀਕ ਹੀ ਹੋਈ ਆ। ਕਣਕ ਬਹੁਤ ਜ਼ਿਆਦਾ ਅਗੇਤੀ ਆ ਅਤੇ ਬੀਜ ਦੀ ਮਾਤਰਾ ਆਪਾਂ ਬਹੁਤ ਜ਼ਿਆਦਾ ਲੈ ਲੈਂਦੇ ਆ। ਮੈਂ ਇਹ ਨਹੀਂ ਕਹਿੰਦਾ ਤੁਸੀਂ ਬੀਜ ਦੀ ਮਾਤਰਾ ਨਾ ਵਧਾਓ। ਵੈਸੇ ਤਾਂ 1 ਏਕੜ ਲਈ 40 ਕਿਲੋ ਬੀਜ ਬਹੁਤ ਹੁੰਦਾ। ਆਪਾਂ ਸੁਪਰ ਸੀਡਰ ਵਾਲੀ ਦੇ ਵਿੱਚ ਥੋੜ੍ਹੀ ਜਿਹੀ ਵਧਾ ਲਈਏ, 45 ਕਿਲੋ ਕਰ ਲਓ, 46 ਕਰ ਲਓ, 47 ਕਰ ਲਓ। ਇਹ ਥੋੜ੍ਹੀ ਆ ਵੀ ਸਿੱਧੀ ਆਪਾਂ 60 65 ਕਿਲੋ ਤੇ ਸੂਈ ਮਾਰਨੀ ਆ, ਉੱਥੇ ਜਾ ਕੇ ਇਹ ਪ੍ਰੋਬਲਮ ਆਉਣੀ ਆਉਣੀ ਆ। ਦੂਜੀ ਸਭ ਤੋਂ ਵੱਡੀ ਸਮੱਸਿਆ ਕੀ ਆਉਂਦੀ ਹੈਗੀ ਕਿ ਆਪਣੇ ਕਿਸਾਨ ਭਰਾ ਨੂੰ ਇਹ ਲੱਗਦਾਗਾ ਕੋਈ ਚੱਕਰ ਨਹੀਂ, ਜਿਵੇਂ ਆਪਾਂ ਕਣਕ ਬੀਜਦੇ ਆ ਨਾ ਬਸ ਆਮ ਡਰਿੱਲ ਨਾਲ, ਉਸੇ ਗਿੱਲ ਉੱਪਰ ਹੀ ਸੁਪਰ ਸੀਡਰ ਦੀ ਬਿਜਾਈ ਕਰ ਦਿੰਦੇ ਆ। ਬੀਜ ਦੀ ਮਾਤਰਾ ਜਿੱਥੇ ਆਪਾਂ 55 ਪਾਉਣੀ, ਉੱਥੇ ਆਪਾਂ 65 ਕਰ ਦਿੰਦੇ ਆ। ਇਹ ਗਲਤੀ ਬਿਲਕੁਲ ਨਹੀਂ ਕਰਨੀ। ਜੇਕਰ ਤੁਹਾਡੇ ਖੜੇ ਕਰਚੇ ਆ ਤਾਂ ਉੱਥੇ ਜਿਹੜੀ ਗਿੱਲ ਆ ਆਮ ਨਾਲੋਂ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ, ਮੈਂ ਕਹੂੰਗਾ ਦੁੱਗਣੀ ਹੋਣੀ ਚਾਹੀਦੀ ਆ, ਤਾਂ ਤੁਹਾਡੀ ਸਾਰੀ ਕਣਕ ਜੰਮੂਗੀ। ਵੈਸੇ ਵੀ ਜੇਕਰ ਤੁਸੀਂ ਗੱਠਾਂ ਵੀ ਚੁਕਾਈਆਂ ਤਾਂ ਵੀ ਆਪਣੀ ਆਮ ਗਿੱਲ ਨਾਲੋਂ ਗਿੱਲ ਜ਼ਿਆਦਾ ਹੋਣੀ ਚਾਹੀਦੀ ਹੈ। ਤਾਂ ਉੱਥੇ ਜਦੋਂ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਾਂਗੇ ਤਾਂ ਕੱਲਾ ਕੱਲਾ ਦਾਣਾ ਉੱਗੂਗਾ। ਇਸ ਤੋਂ ਇਲਾਵਾ ਬੀਜ ਤੁਸੀਂ ਜ਼ਿਆਦਾ ਨਾ ਪਾਓ, ਸਹੀ ਡੂੰਘਾਈ ਤੇ ਬਿਜਾਈ ਕਰੋ। ਜੇਕਰ ਆਪਾਂ ਸਹੀ ਡੂੰਘਾਈ ਤੇ ਨਹੀਂ ਬਿਜਾਈ ਕਰਦੇ, ਜੇਕਰ ਕਣਕ ਲੋੜ ਨਾਲੋਂ ਜ਼ਿਆਦਾ ਡੂੰਘੀ ਬੀਜੀ ਗਈ ਤਾਂ ਵੀ ਆਪਣਾ ਨੁਕਸਾਨ ਆ, ਕਣਕ ਘੱਟ ਜੰਮੂਗੀ, ਅਤੇ ਜੇਕਰ ਬਿਲਕੁਲ ਉੱਪਰ ਹੀ ਰਹਿ ਗਈ, ਸੁੱਕ 'ਚ ਰਹਿ ਗਈ, ਤਾਂ ਵੀ ਆਪਣਾ ਨੁਕਸਾਨ ਆ। ਤਾਂ ਦੋਸਤੋ, ਸਹੀ ਡੂੰਘਾਈ ਤੇ ਬੀਜਣਾ ਬਹੁਤ ਜ਼ਿਆਦਾ ਜ਼ਰੂਰੀ ਆ। ਗਿੱਲ ਆਮ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਰਹੇਗੀ। ਇਸ ਦੀ ਜਿਹੜੀ ਬਿਜਾਈ ਆ ਇਸ ਤਰ੍ਹਾਂ ਹੀ ਹੋਵੇਗੀ, ਆਮ ਨਾਲੋਂ ਗਿੱਲ ਜ਼ਿਆਦਾ ਹੋਣੀ ਚਾਹੀਦੀ। ਜੇਕਰ ਤੁਹਾਨੂੰ ਲੱਗਦਾ ਕਿ ਯਾਰ ਵੀ ਸਾਡਾ ਵਾਹਣ ਥੋੜ੍ਹਾ ਜਿਹਾ ਖੁਸ਼ਕ ਆ ਤਾਂ ਰੌਣੀ ਕਰ ਲਓ, ਕਾਹਲੀ ਨਾ ਕਰੋ, ਕਿਉਂਕਿ ਬਾਅਦ ਦੇ ਵਿੱਚ ਜਦੋਂ ਆਪਾਂ ਛਿੱਟਾ ਦਿੰਦੇ ਆ ਨਾ, ਛਿੱਟਾ ਦੇ ਕੇ ਵੀ ਉਹ ਗੱਲ ਨਹੀਂ ਬਣਦੀ ਜਿਹੜੀ ਕਿ ਹੁਣ ਬਣੂਗੀ। ਤਾਂ ਦੋਸਤੋ, ਇਸ ਲਈ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਰੱਖੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।